ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਜੀ ਸਾਹਿਬ ਪਹੁੰਚ ਚੁੱਕੇ ਹਾਂ ਜੀ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਦੇ ਤਹਿਸੀਲ ਬਕਾਲਾ। ਨਵਾਂ ਮਾਲ ਲੈ ਕੇ ਨਾ ਬਾਈ ਨਾਲ ਨੀਲੀਆਂ ਬੋਰੀਆਂ ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਸਾਹਿਬ ਜੀ।
ਹੋਰ ਬਾਈ ਜੀ ਸਤਿ ਸ਼੍ਰੀ ਅਕਾਲ।
ਬੜੀ ਕਿਰਪਾ ਤੇ ਅੱਜ ਬੜੀ ਕਿਰਪਾ ਤੇ ਆ ਪਰਮੇਸ਼ਰ ਸ੍ਰੀ ਗੁਰੂ ਰਾਮਦਾਸ ਜੀ।
ਸਭ ਠੀਕ, ਹੋਰ ਸੁਣਾਓ ਜੀ? ਸਤਿ ਸ਼੍ਰੀ ਅਕਾਲ ਜੀ। ਚਲੋ ਹੋਰ ਸੁਣਾਓ।
ਮਹਾਰਾਜ ਕਿਰਪਾ ਕਰੇ ਸਭ ਤੇ ਹੀ। ਸ੍ਰੀ ਗੁਰੂ ਰਾਮਦਾਸ ਬੜਾ ਦਿਆਲ ਹੈ ਜੀ, ਸਭ ਤੇ ਕਿਰਪਾ ਰੱਖੇ।
ਬਿਲਕੁਲ ਜੀ। ਹਾਂਜੀ ਹਾਂਜੀ, ਬਸ ਜੀ ਬਸ, ਬਸ ਜੀ ਬਸ ਬਸ।
Sandeep dairy farm ਵੇਖਣ ਵਾਲਿਆਂ ਵੀਰ ਭੈਣਾਂ ਭਰਾਵਾਂ ਬਜ਼ੁਰਗਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਫੌਜਾ?
ਬੜਾ ਬੜਾ ਪਿਆਰ ਕਰਦੇ ਜੀ ਸਿੰਘ ਆਪਣਿਆ, ਚਲੋ ਆਪਾਂ ਵੀ ਕਰਦੇ ਹਾਂ ਤੇ ਦੁਨੀਆ ਵੀ ਕਰਦੀ ਹੈ।
ਚਲੋ ਪ੍ਰਮਾਤਮਾ ਆਈ ਹੈ ਜੀ। ਦੁਨੀ ਕਰਨਾ ਫਿਰ ਬਾਈ ਜੀ ਜੋ ਆਪਾਂ ਕਰਦੇ ਕਿ ਨਹੀਂ।
ਹਾਂਜੀ, ਆਪਾਂ ਕਰਾਂਗੇ ਚੰਗੇ ਰਵਾਂਗੇ, ਆਪ ਚੰਗਾ ਤੇ ਸਾਰੇ ਚੰਗੇ ਹੈ ਨਾ ਜੀ।
ਹਾਂਜੀ ਚੰਗੇ ਨਾ ਬਸ ਸਾਰੇ ਚੰਗੇ, ਸਹੀ ਹੈ।
ਇਹ ਆ ਮਹਾਰਾਜ ਦਿਆਲ ਹਰ ਇੱਕ ਤੇ ਹੋਏ, ਹਰ ਇੱਕ ਨੂੰ ਰੋਟੀ ਉਹਨੇ ਦੇਣੀ ਆ।
ਬਿਲਕੁਲ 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 ਜੀ। ਬਸ ਜੀ ਬਸ ਬਸ
ਮਾਂ ਨੀਤ ਨਾ ਮਾੜੀ ਕਰੋ, ਉਹਨੇ ਰੋਟੀ ਰੱਜ ਰੱਜ ਕੇ ਦੇਣੀ।
ਬਿਲਕੁਲ। ਉਹ ਉਹ ਨਹੀਂ ਦੇਣੀ, ਬੇਨਤੀ ਕਰੋ ਬਸ।
ਉਤੋਂ ਸੁੱਟਦਾ ਮਿਹਨਤ ਕਰੋ, ਹਾਂਜੀ ਮਿਹਨਤ ਕਰੋ, ਰੱਬ ਨੇ ਦੇਣੀ ਦੇਣੀ ਰੋਟੀ। ਚੋਰੀ ਠੱਗੀ ਮਾਰਾਂਗੇ ਫੇਰ ਨਹੀਂ ਦੇਣੀ।
ਬਿਲਕੁਲ ਬਿਲਕੁਲ ਫੌਜੀ ਸਾਹਿਬ ਬਿਲਕੁਲ।
ਕੋਈ ਵੀ ਕੰਮ ਜਿਹੜਾ ਨੀਤ ਨਾਲ, ਭਾਵੇਂ ਵਾਹੀ ਕਰ ਲਓ, ਮਾਲ ਦਾ ਕਰ ਲਓ, ਕੋਈ ਦੁਕਾਨ ਕਰ ਲਓ, ਮੰਨ ਲਓ ਆਪਾਂ ਨੀਤ ਨਾਲ ਕੰਮ ਕਰਾਂਗੇ, ਰੱਬ ਨੇ ਉਹ ਚ ਰੋਟੀ ਦੇ ਹੀ ਜਾਣੀ, ਦੂਣੀ ਹੋ ਕੇ ਦੇਣੀ।
ਦੇਣੀ ਦੇਣੀ ਦੇਣੀ। ਚਲੋ ਅੱਜ ਬਾਈ ਜੀ ਫਿਰ ਕਿੰਨੀ ਆ?
ਇਹ ਗੱਲ ਹੈ ਮਹਾਰਾਜ। ਅੱਜ ਛੇ ਅੱਜ ਛੇ ਅੱਜ ਤੇ ਬੜੇ ਐਂਡ ਪੀਸ ਲਿਆਂਦੇ ਆ ਜੀ, ਨੀਲੀਆਂ ਵੀ ਤੇ ਨੀਲੀਆਂ ਬੂਰੀਆਂ ਵੀ।
ਛੇ ਹਨਾ। ਹਾਂਜੀ ਬੋਰੀਆਂ ਸਾਰੀਆਂ ਕੱਢ ਕੇ ਲੈ ਕੇ ਆਂਦੀਆਂ।
ਹਾਂਜੀ ਹਾਂਜੀ ਸਾਰੀਆਂ ਵੈਰਾਈਟੀਆਂ ਲਿਆਂਦੀਆਂ। ਇਹ ਨੀਲੀ ਰਾਵੀ ਆ, ਕੱਟਾ ਮਗਰਿਆ, ਸੂਈ ਨੂੰ ਅੱਜ ਅੱਜ ਨੂੰ ਪੰਜਵਾਂ ਦਿਨ, ਪੰਜਵਾਂ ਦਿਨ ਸੂਈ, ਬਾਰਾਂ ਤੇਰਾਂ ਕਿਲੋ ਬੋਲੇ ਤੋਂ ਸਟਾਰਟ ਆ।
ਅੱਛਾ ਜੀ, ਇਸ ਟਾਈਮ ਬਾਰਾਂ ਤੇਰੇ ਕੋਲ ਬੋਲੋ ਸਟਾਰਟ।
ਹਾਂਜੀ ਅਜੇ ਕੱਲ ਹੀ ਆਈ ਆਪਣੇ ਕੋਲ, ਆਈ ਵੀ ਕੱਲ ਹੀ ਅਜੇ, ਅਜੇ ਪੂਰਾ ਦਿਲ ਵੀ ਨਹੀਂ ਲਾਇਆ, ਕੱਲ ਆਈ ਆ, ਨਾੜੂ ਨਾਲ ਆ ਬੱਚੇ ਦਾ।
ਠੀਕ ਆ, ਖੋਲੋ ਜੀ ਖੋਲੋ ਜੀ, ਲੈ ਜੀ ਕਰੋ ਚੈੱਕ ਸ਼ੰਭੂ ਤੇ ਆ ਦਿਖਾ ਦੇ ਕਰੋ।
ਹਾਂਜੀ ਹਾਂਜੀ ਹਾਂ ਕੋਈ ਦਿਖਾਓ ਦਿਖਾਓ।
ਆ ਲਓ ਆ ਲਓ ਫੋਸਾ, ਲਓ ਜੀ ਚੈੱਕ ਕਰਾਓ।
ਦੂਜਾ ਸੂਆ, ਨੀਲੀ ਰਾਵੀ, ਪਿਓਰ ਨੀਲੀ, ਵੇਖੋ ਸਾਰੇ ਨਿਸ਼ਾਨ।
ਫੋਸਾ ਦੁੱਧ ਕਿੰਨਾ ਕਰ ਜੂ ਬਾਈ ਜੀ ਫਿਰ ਇਹ?
ਦੁੱਧ ਸਤਾਰਾਂ ਕਿਲੋ ਆਰਾਮ ਨਾਲ ਕੱਢੋਗੇ ਜੀ।
ਅੱਛਾ
ਹਾਂਜੀ ਹੁਣ ਜਿਹੜੀ ਇਹਨੇ ਸਟਾਰਟਿੰਗ ਜਿੱਦਾਂ ਚੁੱਕੀ, ਆਪਣੇ ਕੋਲ ਕੱਲ ਹੀ ਆਈ ਆ।
ਹਾਂਜੀ ਹਾਂਜੀ ਹਾਂ
ਕੱਲ ਉਹਨਾਂ ਨੇ ਚੌਦਾਂ ਕਿਲੋ ਦੁੱਧ ਦੱਸਿਆ, ਪਰ ਮੈਂ ਚੌਦਾਂ ਨਹੀਂ ਦੱਸਣਾ, ਅਸੀਂ ਹੁਣ ਅਜੇ ਬਾਰਾਂ ਦੱਸਦੇ।
ਹੂੰ ਹਾਂ ਹਾਂਜੀ ਹਾਂ ਬਿਲਕੁਲ
ਠੀਕ ਹੈ ਜੀ। ਅਜੇ ਬੋਲੀ ਵੰਡ ਲਓ, ਮੈਂ ਤੇ ਬੋਲੀ ਤੁਹਾਡੀ ਆ।
ਹਾਂ
ਅਜੇ ਸੂਈ ਨੂੰ ਸਾਰੇ ਅੱਜ ਮਤਲਬ ਅੱਜ ਪੰਜਵਾਂ ਦਿਨ ਆ, ਕੱਤਾ ਮਗਰ ਨਾੜੂ ਨਾਲ ਆ।
ਪੰਜਵਾਂ ਦਿਨ ਸਹੀ। ਮੈਂ ਫੋਸਾ ਵੱਡੀ ਆ ਬਾਈ ਜੀ।
ਇਹ ਵੱਡੀ ਮੈਂ ਵੇਖੋ ਪਲੀ ਆ, ਸਾਂਭੀ ਬੜੀ ਬੰਦਿਆਂ ਨੇ, ਸਾਂਭ ਦਾ ਮੁੱਲ ਆ, ਕੋਈ ਕਰਤੂਤ ਦਾ ਮੁੱਲ ਆ।
ਹਾਂ ਪਲੀ ਆ ਪੂਰੀ। ਵਾਹ
ਪੂਰੀ ਨੀਲੀ ਵੇਖੋ, ਚੱਡੇ 'ਚ ਵੀ ਡੱਬ ਪਿਸ਼ਾਬ ਵਾਲੀ ਜਗ੍ਹਾ ਤੇ ਹਰ ਇੱਕ ਨਿਸ਼ਾਨੀ ਹੈਗੀ ਆ।
ਬਿਲ- ਬਿ- ਬਿਲਕੁਲ ਜੀ। ਹਾਂਜੀ ਹਾਂ ਚਲੋ ਹਾਂਜੀ ਫੌਜੀ ਸਾਹਿਬ ਬਸ ਭਾਅ ਜਾਇਜ਼ ਰੱਖੀ ਆਪਾਂ ਟਾਈਮ ਤੇ ਜਾਂ ਬੁੜਕਦੀ।
ਹਾਂਜੀ ਬਾਕੀ ਨਸਲ ਜਿੱਤੂ ਬੱਚਾ ਠਾ ਅੱਜ ਨਹੀਂ ਕੋਈ ਭਾਅ ਜਾ ਜੀ ਖੋਲ ਕੇ ਇਹਨੂੰ ਕਰ।
ਹਾਂਜੀ
ਸੰਦੀਪ ਸਾਹਿਬ ਦੇ ਦੋ ਜਿੰਨੇ ਦੀ ਝੋਟੀ ਦੇ ਦੇਣੀ ਆਪਾਂ, ਕੋਈ ਗੱਲ ਨਹੀਂ, ਕੱਲ ਹੀ ਆਈ ਆ, ਆਪਾਂ ਚਾਹ ਪਾਣੀ ਲੈਣਾ ਤਾਂ ਆਪਾਂ ਦੇ ਦੇਣੀ ਆ।
ਜੈ ਜੀ।
ਠੀਕ ਹੈ ਜੀ।
ਹਾਂਜੀ
ਉਹਦਾ ਦੇਖੋ ਜੀ ਆਪਾਂ ਡੇਢ ਡੇਢ ਨੂੰ ਵੇਚ ਦੇਣੇ ਸੰਦੀਪ ਸਾਹਿਬ ਜੀ, ਇੱਕ ਪੈਂਤੀ ਦੀ ਦੇ ਦਈਏ,
ਹਾਂਜੀ ਜਿੰਨਾ ਮਰਜ਼ੀ ਕਰ ਦੋ ਮਾਨ ਇੱਕ ਤੀਹ ਦੀ।
ਪੰਜ ਹਜ਼ਾਰ ਹੋਰ ਛੋੜ, ਇੱਕ ਤੀਹ ਦੀ ਦੇਣੀ।
ਚਲੋ
ਬਾਕੀ ਆਏਗਾ ਤਾਂ ਮਾਨਤਾਨ ਕਰਾਂਗੇ, ਉਹ ਨਹੀਂ ਗੱਲ ਵੀ ਇੱਕ ਤੀਹ ਲੈਣਾ ਬਿਲਕੁਲ, ਆਏਗਾ ਤਾਂ ਮਾਨਤਾਨ ਕਰਾਂਗੇ, ਕਿਹੜੀ ਗੱਲ ਜੀ।
ਠੀਕ ਆ, ਮਾਨ ਦਾ ਪੂਰਾ ਹੋਊਗਾ। ਲਾ ਫੋਨ ਲਾਇਆ ਜੀ
ਹਾਂਜੀ ਹਾਂ ਫੋਨ ਲਾਓ, ਮਾਨਤਾਨ ਕਰਾਂਗੇ। ਉਹ ਬੱਚੇ ਦਾ ਨਾੜੂ ਨਾਲ ਪੁੱਛੋ, ਪੰਜਵਾਂ ਦਿਨ ਸੂਈ ਨੂੰ ਆ।
ਬਸ ਠੀਕ ਆ।
ਆਹ ਵੇਖੋ ਜੇ ਨਾੜੂ ਉਸੇ ਤਰ੍ਹਾਂ ਨਾਲ, ਆਹ ਵੇਖੋ ਨਾੜੂ ਨਾਲ, ਆਹ ਵੇਖੋ ਅੱਜ ਤਾਂ ਜਾਂ ਪੰਜਵਾਂ ਦਿਨ ਅੱਜ ਹੁਣ ਵੀ ਬਾਰਾਂ ਤੇਰਾਂ ਬਾਰਾਂ ਤੇਰਾਂ ਮਿਣ ਕੇ ਖਾਣ, ਦੁੱਧ ਬੜਿਆ ਮਾੜਾ ਜਿਹਾ, ਬਾਰਾਂ ਤੇਰਾਂ ਮਿਣ ਕੇ ਖਾਣ।
ਹਾਂਜੀ ਹਾਂ ਬਿੱਲ ਨਹੀਂ ਹੈਗਾ ਨਾਲ ਬਿਲਕੁਲ ਤਾਜ਼ਾ ਬੱਚਾ ਬਿਲਕੁਲ ਨਾਲ ਬਿਲਕੁਲ ਮਿਲ ਕੇ ਬਿਲਕੁਲ ਠੀਕ ਹੈ। ਲੈ ਸ਼ੰਭੂ ਪਹਿਲੇ ਮੈਂ ਦਾ ਥਣ ਵਹਾਏ ਮੈਂ ਦਾ।
ਵੇ ਥਣ ਇਹ ਹਰਿਆਣੇ ਦੀ ਮੈਂ ਜੀ, ਆਪਾਂ ਇਧਰੋਂ ਲਈ ਆ, ਪਿਛਲੀ ਵਾਰ ਮੈਂ ਤਿੰਨ ਚਾਰ ਸਾਲ ਉਦੋਂ ਮੈਂ ਲਿਆ ਕੇ ਦਿੱਤੀ, ਉਹਨਾਂ ਦੋ ਸੂਏ ਪੀਤੇ, ਪਹਿਲੇ ਸੂਏ ਮੈਂ ਲਿਆ ਕੇ ਦਿੱਤੀ ਅਲਾਹ ਦੀ ਫੁਲਕਾਰੀ।
ਹਾਂ ਵਾਹ। ਅੱਛਾ, ਹੁਣ ਐ ਕਿ ਤੀਜਾ ਸੂਈ ਆ?
ਐਰਕਾ ਤੀਜਾ ਸੂਆ ਸੂਈ ਆ।
ਹਾਂਜੀ।
ਵੇਖੋ ਕਿਦਾਂ ਕਿਤੇ ਬਾਲ ਨਹੀਂ ਚਿੱਟਾ ਕਿਦਾਂ ਦਾ, ਤੇ ਕੱਟੀ ਬਿਲਕੁਲ ਨਾੜੂ ਵੇਖੋ ਗਿੱਲਾ।
ਅੱਛਾ, ਜੈਡ ਬਲੈਕ।
ਹਾਂ, ਜੱਡ ਬਲੇ ਕੱਟੀ ਨੂੰ ਅੱਜ ਅੱਜ ਇਹਨੂੰ ਮੈਂ ਇਹਨੂੰ ਚੌਥਾ ਦਿਨ ਸੂਈ ਨੂੰ ਆ, ਬਾਰਾਂ ਤੇਰਾਂ ਕਿਲੋ ਸਟਾਰਟ ਤੋਂ ਚੁੱਕੀ ਇਹਨੇ।
ਠੀਕ ਆ। ਲੈ ਵੇ ਹਾਂ,
ਇਹਨੇ ਸੋਲਾਂ ਸਤਾਰਾਂ ਦੁੱਧ ਚਵਾਇਆ।
ਠੀਕ ਆ।
ਮੈਂ ਦੁੱਧ ਵਾਲੀ, ਬਾਕੀ ਕੋਈ ਸੇਵਾ ਸੇ ਗਈ, ਬੜੇ ਸੇਵਾ ਵਾਲੇ ਘਰ ਹੀ।
ਉਸ ਜੋ ਮਰਜ਼ੀ ਆ, ਮੈਂ ਦੁੱਧ ਵਾਲੀ ਮੈਂ ਜਾ ਆ।
ਇਹ ਕਿ ਫੌਜੀ ਬੰਦੇ ਕੋ ਗਈ, ਇਹ ਫੌਜੀ ਬੰਦੇ ਕੋ ਗਈ, ਮੇਰੇ ਨਾਲ ਡਿਊਟੀ ਕਰਦਾ ਰਿਹਾ।
ਠੀਕ ਆ।
ਹਾਂ, ਸੂਬੇਦਾਰੀ ਆ ਉਹ ਪ੍ਰਿਛਨ ਸਾਂਭੀ ਉਹਨੇ, ਚਲੋ ਚੰਗੀ ਦੁੱਧ ਵੀ ਚੋਇਆ ਮੈਂ ਦਾ।
ਹੂੰ, ਠੀਕ ਆ।
ਮੈਂ ਹਰਿਆਣੇ ਦੀ, ਆਪਾਂ ਇਧਰੋਂ ਲਈ ਆ, ਉਹਨੂੰ ਲਿਆ ਕੇ ਦਿੱਤੀ, ਉਹਨੇ ਦੋ ਸੂਏ ਪੀ ਲਏ ਆ ਤੇ ਹੁਣ ਤੀਜੇ ਅਰਖਾਂ ਉਹਨੇ ਵੇਚਣੀ, ਤੇ ਮੈਨੂੰ ਫਿਰ ਸੱਦਿਆ, ਮੈਂ ਕਿਹਾ ਦੇ ਦੋ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਹਾਂ ਹਾਂ। ਹਾਂਜੀ, ਬਿਲ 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 ਬਿਲਕੁਲ ਬਿਲਕੁਲ ਜੀ।
ਹਾਂਜੀ, ਬਾਕੀ ਚਵਾ ਇੱਕ ਨੰਬਰ, ਕੱਟੀ ਮਗਰ।
ਤਾਂ ਆ ਜਾਓ ਜੀ। ਮੈਂ ਹੀ ਫੁਰਸਤ ਦੁੱਧ ਵਾਲੀ ਆ,
ਹਾਂਜੀ, ਉਹ ਕਿੱਥੇ ਸਿੰਗਲ ਹੱਡੀ ਬਿਲਕੁਲ ਐ, ਮੈਂ ਕੁਆਲਿਟੀ ਵਾਲੀ ਜੀ।
ਕੁਆਲਿਟੀ ਕੁਆਲਿਟੀ ਮੈਂ ਹੈ ਜੀ।
ਹਾਂਜੀ, ਰੰਗ ਵੇਖੋ ਜਿੱਦਾਂ ਕਿਤੇ ਐ ਪੇਂਟ ਕੀਤਾ ਹੁੰਦਾ।
ਠੀਕ ਆ।
ਹਾਂਜੀ,
ਜੈ ਜੀ ਫੁਰਸਾ, ਜੈ ਜੀ ਜੈ ਜੀ।
ਇਹ ਜਾਇਜ਼ ਜਾਇਜ਼ ਆਪਾਂ ਮਈਆਂ ਦੇਣੀਆਂ ਜੀ, ਬਿਲਕੁਲ ਆਪਾਂ ਜਾਇਜ਼ ਮੁੱਲ ਕਰਨਾ, ਜਾਇਜ਼ ਆਈਆਂ ਜਾਇਜ਼ ਦੇਣੀ।
ਹਾਂਜੀ
ਹਾਂਜੀ, ਬੰਦ ਕਰ ਪਰੇ। ਅਗਰ ਸੁੰਬੇ ਵਾਲਾ ਥਣ ਸੋਹਣਾ, ਥਣ ਚਵਾ ਸੋਹਣਾ, ਖੁੱਲਿਆ ਪੱਖ
ਹਾਂਜੀ।
ਦੇ ਦੋ ਸੰਦੀਪ ਸਿੰਘ, ਜਿੰਨੇ ਦੀ ਆਪਾਂ ਮੱਝ ਦੇ ਦੇਣੀ ਜੀ, ਕੋਈ ਗੱਲ ਹੀ ਨਹੀਂ, ਆਪਾਂ ਨੂੰ ਰੱਬ ਨੇ ਦਿੱਤੀ, ਆਪਾਂ ਦੇ ਦੇਣੀ ਹੈ ਜੀ। ਮੁੱਲ ਤੇ ਇੱਕ ਵੀਹ ਦਾ ਕਰਦੇ ਆ ਜੀ, ਠੀਕ ਹੈ ਜੀ?
ਅੱਛਾ,
ਜਿਹੜੇ ਲੈਣੇ ਦੇਣੇ ਪੈਸੇ ਇੱਕ ਦਸ, ਠੀਕ ਹੈ ਜੀ, ਇੱਕ ਦਸ ਦੀ ਦਿਆਂਗੇ।
ਚੱਲਣ ਦੋ। ਇੱਕ ਲੱਖ ਦਸ ਹਜ਼ਾਰ ਦੇਣੀ ਆ।
ਮੈਂ ਸੋਲਾਂ ਸਤਾਰਾਂ ਕਿਲੋ ਵਾਲੀ ਆਪਣੇ ਕੋਲੋਂ ਗਈ ਹਰਿਆਣੇ ਚੋਂ, ਮੈਂ ਲਿਆ ਕੇ ਦਿੱਤੀ ਪਹਿਲਣ, ਦੋ ਸੂਏ ਉਹਨੇ ਪੀਤੇ, ਤੀਜੇ ਅਰਕਾ ਸੂਈ ਚ ਕੱਟੀ ਮਗਰ ਨਾਲ ਨੂੰ ਨਾਲ ਆ।
ਠੀਕ, ਚਲੋ।
ਹੁਣ ਜਿਹੜੀ ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਬੋਲੀ ਮਤਲਬ ਦੁੱਧ ਦੁੱਧ ਬਣ ਗਿਆ।
ਫੋਨ ਫਾਨ ਲਾਇਆ ਜੀ, ਖੁੱਲਾ ਮਾਨਦਾਨ ਹੋ ਜੂਗਾ, ਮਾਨਦਾਨ।
ਫੋਨ ਲਾ, ਬਾਕੀ ਮਾਰਦਾਨ ਕਰਾਂਗੇ, ਉਹ ਨਹੀਂ ਗੱਲ ਹੋਰ ਮਾਰਦਾਨ ਕਰ ਦਾਂਗੇ, ਕਿਹੜੀ ਗੱਲ ਹੈ, ਰੱਬ ਨੇ ਬੜਾ ਕੁਝ ਦਿੱਤਾ ਆਪਾਂ ਨੂੰ।
ਚਲੋ ਚੱਲਣ ਲਾ, ਆ ਜਾ ਵੀ ਸ਼ੰਭੂਆ। ਦੋਵੇਂ ਸਿੰਘ ਹਿਲਦੇ
ਦੋਵੇਂ ਹਿਲਦੇ ਜੀ, ਨੀਲੀ ਬੂਰੀ ਇੱਧਰ ਕਰਾਂ ਨੂੰ ਕਹਾਂਗੇ, ਨੀਲੀ ਬੂਰੀ ਦੋਵੇਂ ਸਿੰਘ ਹਿਲਦੇ ਆ, ਇਹ ਕੁਆਲਿਟੀ ਵਾਲੀ ਦੂਜਾ ਸੂਆ।
ਲਾ ਜੀ। ਦੂਜਾ ਸੂਆ ਆ ਆ ਆ ਵੀ ਸਿੰਘ ਹਿਲਦਾ
ਹਾਂਜੀ, ਸਿੰਘ ਇਹਨੂੰ ਕਰ, ਦੋਵੇਂ ਹਿਲਦੇ ਜੀ ਐ ਪੂਰੇ ਐ ਭੱਜੇ ਫਿਰਦੇ, ਗਾਲੀ ਕਰਦੀ ਤਦ ਵੀ ਹਿਲਦੇ ਆ ਜੀ।
ਤੇ ਆ। ਹਾਂ ਸ਼ੰਭੂ, ਇਹ ਇਹ ਰੱਖੋ, ਇਹ ਇਹ ਖੜ ਜਾ, ਇਹ ਇਹ ਰੱਖੋ।
ਹਾਂ
ਹਾਂ ਵੀ ਸ਼ੰਭੂ, ਠੀਕ ਆ। ਤੋਰੋ ਤੋਰੋ ਜੀ।
ਚਲੋ ਬਈ ਚੱਲ ਕਰਮਾਂ ਵਾਲੀਏ।
ਲੈ ਹੋ ਦੁੱਧ ਕਿੰਨਾ ਜੀ?
ਹਾਂਜੀ, ਇਹ ਕੋਈ ਦੁੱਧ ਦਸ ਲੀਟਰ, ਇਹਨੂੰ ਸੂਈ ਨੂੰ ਅੱਜ ਛੇਵਾਂ ਦਿਨ, ਦੁੱਧ ਦਸ ਲੀਟਰ ਲੱਗ ਗਿਆ ਇਹਦੇ ਕੋਲ।
ਦੁੱਧ? ਅੱਛਾ, ਦਸ ਕਿਲੋ ਦੁੱਧ ਆ ਜੀ ਛੇ ਵਾਰ।
ਹਾਂਜੀ, ਦੁੱਧ ਚੌਦਾਂ ਪੰਦਰਾਂ ਕੱਢ ਦੂਗੀ ਝੋਟੀ। ਚੱਲ ਪੁੱਤ ਚੱਲ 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 ਚੱਲ, ਖਿੱਚ ਕੇ ਰੱਖ, ਉਹ ਡਰਦੀ ਥੋੜੀ ਜਿਹੀ ਕੈਮਰੇ ਤੋਂ।
ਠੀਕ ਆ। ਲਓ ਵੀ, ਇਹ ਵੀ ਇਹ ਵੀ ਤੋਰੋ। ਹੂੰ ਹੂੰ
ਚੱਲ ਪੁੱਤ ਚੱਲ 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 ਕੇ ਖਿੱਚ ਖਿੱਚ ਲਾ, ਹੇ ਚੱਲ ਚੱਲ ਜੀ।
ਕੋਈ ਕੋਈ ਗੱਲ ਨਹੀਂ, ਕੋਈ ਤੋਰੋ ਤੋਰੋ। ਕੱਟਾ ਮਗਰ, ਬੂਰਾ ਕੱਟਾ ਮਗਰ।
ਬੂਰਾ ਕੱਟਾ ਮਗਰ, ਪਿਓਰ ਨੀਲੀ ਵੇਖੋ, ਨੀਲੀ ਬੂਰੀ ਆ ਮੀਣੀ, ਨੀਲੀ ਬੂਰੀ ਤੇ ਨਾਲ ਮੀਣੀ, ਹਾਂ ਤਿੰਨ ਚਾਰ ਗੁਣ ਹੈਗੇ ਵਿੱਚ ਜੀ।
ਹਾਂ ਹਾਂ, ਮੀਣੀ। ਬਸ ਵਾਹ ਵਾਹ।
ਹਾਂਜੀ ਹਾਂਜੀ, ਸਹੀ ਸਹੀ।
ਲੈ ਚੁਆਈ ਵਧੀਆ ਫੌਜੀ ਸਾਹਿਬ?
ਚਵਾਈ ਵਧੀਆ।
ਹਾਂਜੀ ਫੌਜੀ ਸਾਹਿਬ, ਬੋਲੋ।
ਦੇ ਸੰਦੀਪ ਸਿੰਘ ਜੀ, ਜਿੰਨੇ ਦੀ ਝੋਟੀ ਆ ਜੀ, ਕੋਈ ਗੱਲ ਨਹੀਂ ਜੀ, ਜਿੰਨੇ ਦੀ ਹੈਗੀ ਆਪਾਂ ਦੇ ਦੇਣੀ ਆ ਜੀ। ਇਹ ਜੀ ਤਰ੍ਹਾਂ ਆਪਾਂ ਇੱਕ ਤੀਹ ਤੱਕ ਵੇਚ ਦੇਣਾ ਹੈ, ਠੀਕ ਹੈ ਜੀ।
ਹੂੰ ਹੂੰ
ਆਪਾਂ ਭਾਅ ਨਾ ਲਈ ਤੇ ਭਾਅ ਨਾ ਦੇਣੀ, ਠੀਕ ਹੈ ਜੀ। ਇੱਕ ਦਸ ਦੀ ਦੇ ਦਈਏ ਜੀ।
ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ, ਦਸ ਹਜ਼ਾਰ ਹੋਰ ਛੋਟ, ਲੱਖ ਦੀ ਦੇਣੀ ਹੈ ਜੀ, ਲੱਖ ਦੀ ਦੇਣੀ ਹੈ।
ਦਸ ਲੱਖ ਦੀ।
ਦੁੱਧ ਦਸ ਕਿਲੋ ਆ। ਇੱਕ ਮਾੜਾ ਜਿਹਾ ਤੇ ਝਾਕਾ ਜੋ ਪਿਛਲੇ ਥਣੋਂ ਮਾੜਾ ਜਿਹਾ ਛੱਟਾ ਲਾਉਂਦੀ, ਉਹਦਾ ਝੋਟੀ ਇੱਕ ਵੀਹ ਦੀ ਅੱਜ, ਠੀਕ ਹੈ।
ਛੱਟਾ ਲਾਉਂਦੀ ਆ। ਹੂੰ
ਉਹ ਮਗਰਲੇ ਥਣ ਚੋਂ ਮਾੜਾ ਜਿਹਾ ਛੱਟਾ ਲਾਉਂਦੀ, ਦੋ ਚੌ ਧਾਰਾਂ ਨਾਲ ਮੁੜ ਕੇ ਹਟ ਜਾਂਦੀ।
ਚਲੋ ਇੱਕ ਲੱਖ ਦਸ ਹਜ਼ਾਰ ਦੀ, ਲੱਖ ਦੀ, ਲੱਖ ਦੀ ਪੂਰੇ, ਹਾਂ ਪੂਰੇ ਲੱਖ ਦੇਣੀ ਆ।
ਠੀਕ ਹੈ ਜੀ, ਆਪਾਂ ਦੱਸ ਕੇ ਦੇਣੀ, ਠੀਕ ਹੈ ਜੀ। ਇੱਕ ਨਹੀਂ, ਪੂਰੇ ਲੱਖ ਦੀ, ਪੂਰੇ ਲੱਖ ਦੀ ਯਾਰ, ਦਸ ਨਹੀਂ ਕੋਈ ਉੱਤੇ, ਪੰਜ ਨਹੀਂ, ਪੂਰੇ ਲੱਖ।
ਚਲੋ ਬ- ਬ- ਠੀਕ ਆ, ਚਲੋ ਹੋ ਜੂਗਾ ਮਾਨ।
ਹਾਂਜੀ, ਬਾਕੀ ਮਾਨਤਾਨ ਕਰਾਂਗੇ, ਆਏਗਾ ਤਾਂ ਕੋਈ ਗੱਲ ਨਹੀਂ, ਹੁਣ ਲਾਵੇ ਮਾਨਤਾਨ ਕਰਾਂਗੇ ਆਪਾਂ, ਕੋਈ ਗੱਲ ਨਹੀਂ। ਇਹ ਕੱਟਾ ਮਗਰ, ਪੰਜਵਾਂ ਛੇਵਾਂ ਦਿਨ ਸੂਈ।
ਆ ਜਾਓ, ਲੰਡੀ ਆ ਗਈ ਹੁਣ ਕਰਨੀ।
ਇਹ ਜੀ ਲੰਡੀ ਆ ਗਈ, ਦੂਜੇ ਸੂਏ ਛਿੱਗੀ ਆ।
ਦੁੱਧ ਫੁੱਸ
ਇਹ ਵੀ ਪਰਸੋਂ ਚੌਥ ਦੀ ਸੂਈ, ਇਹਦੇ ਕੋਲ ਦਸ ਕਿਲੋ ਬੋਲਾ, ਦਸ ਕਿਲੋ ਬੋਲਾ ਵਾ।
ਬੋਲੋ ਜੀ। ਐ ਸ਼ੰਭੂ ਸਿੰਘ ਵਹਾ ਝੋਟੀ ਦਾ
ਕੱਟੀ ਮਗਰ, ਛਿੱਗੀ ਅਜੇ, ਛੇ ਦੰਦ ਆ। ਥਣ ਵੇਖੋ ਕਿਹੜੇ ਸਪੈਸ਼ਲ ਕੁੜੀਆਂ ਨੂੰ ਲੱਗਾ।
ਛੇ ਦੰਦ ਆ।
ਪੰਦਰਾਂ ਲੀਟਰ ਪਹਿਲਣ ਨੇ ਚਵਾਇਆ ਜੀ, ਪੰਦਰਾਂ ਲੀਟਰ ਦੁੱਧ ਪਹਿਲਣ ਚਵਾਉਂਦੀ ਰਹੀ ਆ।
ਲੋ ਜੀ, ਪਹਿਲਾ ਸੂਆ ਤੇ ਪੰਦਰਾਂ ਲੀਟਰ ਦੁੱਧ ਚੋਇਆ।
ਨਸਲ ਕੁਆਲਿਟੀ ਵਾਲੀ। ਹੁਣ ਜਿਹੜਾ ਸੂਸਾ ਲੱਗਾ ਵਾ, ਥੋੜਾ ਜਿਹਾ ਹੁਣ ਸੂਸਾ ਲੱਗ ਗਿਆ ਤੇ ਪੂਛ ਕਿਤੇ ਟੁੱਟ ਗਈ ਆ।
ਵਿਖਾ ਕਰੇ ਸ਼ੰਭੂ। ਹੂੰ
ਮੈਂ ਬੜੀ ਕੁਆਲਿਟੀ ਦੀ, ਕਿਤੇ ਚਵਾ ਲੱਗਾ ਕਿਤੇ ਕੀ ਗੱਲਾਂ, ਕਿਤੇ ਇੰਨਾ ਚਵਾ ਕਿਤੇ ਬਾਲਟੀ ਥੱਲੇ ਛੇਕ ਕਰਦੀ ਆ।
ਥਾਣੀ ਬੜਾ ਜ਼ੋਰਦਾਰ ਫੁੱਲ ਸਾਹਿਬ। ਆ ਜਾਓ ਜੀ, ਆ ਜਾਓ।
ਲੈ ਛਿੱਗੀ ਉਤਰਾ ਜੀ, ਦੂਜਾ ਸੂਆ ਵਾ, ਇਹ ਸੂਆ ਦੂਜਾ ਹੀ ਆ, ਛਿੱਗੀ ਆ।
ਦੂਜਾ ਸੂਆ।
ਨੀਲੀ ਦਾ ਪੱਖ ਰੱਖਦੀ ਆ ਥੋੜਾ ਜਿਹਾ, ਮਗਰਲੇ ਖੁਰ ਚਿੱਟੇ, ਅੱਖਾਂ ਬਿੱਲੀਆਂ ਵਾ, ਮੱਥਾ ਬੱਲਾ, ਨੀਲੀ ਦਾ ਪੱਖ ਰੱਖਦੀ ਆ ਥੋੜਾ ਜਿਹਾ।
ਹਾਂ ਹਾਂ ਇਹਦੀ ਫੁੱਲ ਸਾਹਿਬ ਕੀਮਤ?
ਸਿੰਗਲ ਹੱਡੀ ਵੇਖੋ, ਸੁੰਬੇ ਵਾਲਾ ਥਣ, ਸਿੰਗਲ ਹੱਡੀ।
ਹਾਂਜੀ,
ਜਿਹਦੇ ਸੰਦੀਪ ਸਿੰਘ ਜਿੰਨੇ ਦੀ ਝੋਟੀ ਆਪਾਂ ਦੇ ਦੇਣੀ। ਝੋਟੀ ਤਾਂ ਬਹੁਤ ਵੱਡੀ ਹੈ, ਜਿਹੜਾ ਸੂਸਾ ਲੱਗਾ ਵਾ। ਮੁੱਲ ਤੇ ਇਹਦਾ ਸਵਾ ਲੱਖ ਕਰਦੇ ਆ ਸੰਦੀਪ ਸਿੰਘ ਜੀ, ਜਿਹੜੀ ਦੇਣੀ ਲੈਣੀ ਹੈ ਇੱਕ ਪੰਦਰਾਂ ਦੀ, ਇੱਕ ਪੰਦਰਾਂ ਹੀ ਦੇਣੀ ਲੈਣੀ।
ਇੱਕ ਪੰਦਰਾਂ। ਠੀਕ ਆ,
ਜਵਾਬ ਵਧੀਆ, ਬੋਲਾ ਜਿਹੜਾ ਦਸ ਲੀਟਰ, ਕੱਟੀ ਮਗਰ।
ਚਲੋ
ਹਾਂ, ਨਾੜੂ ਵੇਖੋ ਨਾਲ ਗਿੱਲਾ, ਇਹ ਵੀ ਨਾੜੂ ਤੇਜ, ਪੰਜਵਾਂ ਦਿਨ ਸੂਈ ਨੂੰ, ਬੋਲੀ ਤੇ ਮਈ।
ਬਸ ਠੀਕ ਆ, ਚੱਲਣ ਦਿਓ। ਚਲੋ ਤੇ ਆਹ ਜੀ ਫਿਰ
ਇਹ ਪਹਿਲਾ ਸੂਆ ਜੀ, ਕੱਟਾ ਮਗਰ, ਪਹਿਲਾ ਸੂਆ।
ਪਹਿਲਾ ਸੂਆ ਦਿਖਾਓ।
ਹਾਂਜੀ, ਪਹਿਲਾ ਸੂਆ ਤੇ ਦੋਂਦੀ, ਦੋ ਦੰਦ, ਦੋ ਦੰਦ ਜੀ।
ਦੋ ਦੰਦ ਜੀ,
ਆ ਇੱਕ ਦਿਨ ਫਸਾਇਆ,
ਖੋਲ ਖੋਲ।
ਚਲੋ ਜੀ। ਹਾਂਜੀ, ਕੱਦ ਦਰਮਿਆਨਾ ਜੀ, ਉਮਰ ਵਾਲੀ ਥੋੜੀ ਆ, ਤਿੰਨਾਂ ਸਾਢੇ ਤਿੰਨਾਂ ਸਾਲਾਂ ਦੀ ਆ ਜੀ।
ਹਾਂ ਆ ਵੇ ਵੇਖੋ
ਪਿਓਰ ਦੋਂਦੀ, ਆਪਾਂ ਦੰਦ ਵਿਖਾਵਾਂਗੇ, ਕੋਈ ਗੱਲ ਨਹੀਂ। ਸੀਲ ਠੰਡੀ ਬੜੀ।
ਉਹਦਾ ਕਿੰਨਾ ਦੁੱਧ ਹੈ ਜੀ?
ਦੁੱਧ ਇਹਦੇ ਕੋਲ ਨੌਂ ਲੀਟਰ, ਨੌਂ ਲੀਟਰ ਦੁੱਧ ਆ, ਹਫਤਾ ਸੂਈ ਨੂੰ ਹੋਇਆ ਜੋ।
ਨੌਂ ਕਿਲੋ। ਅੱਛਾ,
ਹਾਂਜੀ, ਦੁੱਧ ਦਸ ਵੀ ਪਰ ਆਪਾਂ ਨੌਂ ਹੀ ਦੱਸਣਾ, ਜਿਹੜਾ ਹੈਗਾ ਆਪਾਂ ਉਹਨਾਂ ਦੱਸਣਾ।
ਹੂੰ ਹੂੰ
ਹਾਂਜੀ, ਦੋ ਦੰਦ ਮੂੰਹੋਂ ਆ ਵੇਖੋ, ਦੋ ਹੀ ਦੰਦ।
ਦੋ ਦੰਦ।
ਨਹੀਂ, ਦੋ ਹੀ ਆ।
ਆ ਵੇਖੋ, ਤਿੰਨ ਤਿੰਨ ਦੁੱਧ ਵਾਲੀਆਂ ਖਲੋਤੀਆਂ ਤੇ ਦੋ ਵਿੱਚ, ਆਪਾਂ ਝੂਠ ਬੋਲ ਕੇ ਨਹੀਂ ਦੇਣੀ ਜੀ।
ਹਾਂ, ਨਹੀਂ, ਦੋ ਦੋ ਹੀ ਆ, ਦੋ। ਨਹੀਂ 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 ਫੋਸਾ ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ,
ਹਾਂ, ਲੇਵਾ ਫੋਸਾ ਬੜਾ ਸਾਫ ਹੈ ਨਾ।
ਵੇਖੋ ਸਾਫ ਚਵਾਈ ਬੜੀ ਐਡੀ ਐਡੀ ਮੋਟੀ ਧਾਰ ਇੱਕ ਤੇ ਸੋਹਣੀ ਤੇ ਸੀਲੀ ਇੰਨੀ ਕੀ ਗੱਲ ਆ।
ਠੀਕ ਆ।
ਵੇਖੋ ਸੰਬੇ ਵਾਲਾ ਥਣ ਆ, ਸੋਹਣਾ ਥਣ, ਸੋਹਣੀ ਚਵਾਈ।
ਫੋਸਾ ਇਹਦੀ ਫਿਰ ਫੋਸਾ ਕੀਮਤ?
ਹਾਂਜੀ, ਇਹਦਾ ਮੁੱਲ ਤਾਂ ਸੰਦੀਪ ਸਿੰਘ ਇੱਕ ਦਸ ਕਰਦੇ ਆ ਜੀ, ਤੇ ਲੱਖ ਦੀ ਦੇਣੀ ਹੈ, ਲੱਖ ਜਾਂ ਦੋ ਹਜ਼ਾਰ ਹੋਰ ਛੋੜ ਅਠਾਨਵੇਂ ਹਜ਼ਾਰ।
ਹਾਂ, ਚਲੋ ਅਠਾਨਵੇਂ ਹਜ਼ਾਰ ਦੇ। ਚਲੋ ਜਾਣ ਦੋ।
ਸੀਲ ਠੰਡੀ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਦੋਹੀਂ ਬੰਨੀ ਬਹਿ ਕੇ ਚੋਈ ਜਾਓ, ਕੋਈ ਗੱਲ ਨਹੀਂ ਹੈ ਨੂੰ ਗੱਲ।
ਹਾਂ, ਬਿਲਕੁਲ, ਜਾ ਜਾਣ ਦੋ ਜੀ, ਜਾਣ ਦਿਓ। ਆ ਜਾਓ ਜੀ। ਤੇ ਆਹ ਜੀ
ਇਹਦਾ ਦੂਜਾ ਸੂਆ, ਇਹ ਕੱਲ ਦੀ ਸੂਈ ਆ ਜੀ।
ਦੂਜਾ ਸੂਆ, ਕੱਲ ਦੀ ਸੂਈ ਆ।
ਹਾਂਜੀ, ਕੱਲ ਦੀ ਸੂਈ, ਬੜੀ ਕੁਆਲਿਟੀ ਵਾਲੀ ਮੈਂ ਆ, ਸੋਲਾਂ ਸਤਾਰਾਂ ਕਿਲੋ ਦੀ ਮਾਲਕ ਆ।
ਇਹ ਲੈ ਵੀ ਸ਼ੰਭੂ, ਇਹ ਵੀ ਦਿਖਾ ਦੇ ਕਰ ਲੇਵਾ ਵਾਲਾ ਪੂਰਾ ਬਾਹਰ ਨਿਕਲਦਾ।
ਚੱਲ ਪੁੱਤ, ਕੱਟਾ ਇਹਦਾ ਮਗਰ ਕੱਟਾ ਠਾਈ ਬਈ, ਉਹ ਫੁੱਟ ਫੁੱਟ ਹੀ ਨਿਕਲੀ ਅਜੇ, ਇਹਦੀ ਚੁਆਈ ਕੀਤੀ ਆ। ਇਹ ਕੱਲ ਦੁਪਹਿਰ ਦੀ ਸੂਈ ਆ, ਕੱਲ ਇੱਕ ਦੋ ਚੁਆਈਆਂ ਦੀਆਂ ਹੋਈਆਂ।
ਠੀਕ ਆ, ਜੈਡ ਬਲੈਕ ਆ।
ਚੋਣ ਬੜੀਆਂ ਜੈਡ ਬਲੈਕ।
ਠੀਕ ਹੈ ਫਿਰ
ਹਾਂਜੀ, ਦੂਜਾ ਸੂਆ ਵਾ, ਸੋਹਣੀ ਝੋਟੀ। ਜਦੋਂ ਸੂਸਾ ਲੱਗਾ, ਚਲੋ ਪੱਠਾ ਟੱਕਾ ਘੱਟ ਚੁੱਕਦਾ ਡੰਗਰ ਸੂਗੇ, ਪਰ ਫਿਰ ਵੀ ਚਲੋ ਥਣ ਚੱਡਾ ਬੜਾ, ਚਵਾਈ ਬੜੀ ਇੱਕ ਨੰਬਰ।
ਹੂੰ ਹੂੰ ਬਾਈ ਨਾਲ ਹੀ ਬੰਦੇ ਬਿਲਕੁਲ ਹੁੰਦੇ।
ਹਾਂਜੀ, ਬੰਦ
ਲੈ, ਠੀਕ ਆ। ਹਾਂਜੀ ਬਸ ਬੋਲੋ।
ਦੇ ਦੋ ਸੰਦੀਪ ਸਿੰਘ, ਜਿੰਨੇ ਝੋਟੀ ਆਪਾਂ ਦੇ ਦੇਣੀ ਜੀ, ਭਾ ਨਾ ਲਈ ਭਾ ਨਾ ਆਪਾਂ ਦੇ ਦੇਣੀ ਆ।
ਜੈ ਜੀ।
ਹਾਂਜੀ, ਮੁੱਲ ਤੇ ਇਹਦਾ ਇੱਕ ਪੰਦਰਾਂ ਕਰਦੇ ਆ ਜੀ, ਇੱਕ ਦਸ ਦੀ ਦੇ ਦਈਏ ਜੀ।
ਹਾਂਜੀ, ਹੋ ਜੂ ਮਾਨਤਨ
ਮਾਨ ਤਾਂ ਵਾਧੂ ਜਿੰਨਾ ਕੋ ਕਰ ਦੇਣਾ ਆਪਾਂ, ਕਿਹੜੀ ਗੱਲ ਹੈ ਜੀ।
ਕਰ ਦੋ, ਕਰ ਦੋ।
ਇੱਕ ਪੰਜ ਦੀ, ਇੱਕ ਪੰਜ ਦੀ, ਜੇ ਸੰਦੀਪ ਸਿੰਘ ਨੇ ਕਹਿਤਾ ਇੱਕ ਪੰਜ ਦੀ, ਕਿਹੜੀ ਗੱਲ ਹੈ, ਮਾਨ ਤਾਨ ਪੂਰਾ ਆ ਗਏ।
ਇੱਕ ਪੰਜ ਦੀ। ਚਲੋ ਜਾ ਜਾਣ ਦੇ, ਇੱਕ ਪੰਜ ਜਾਣ ਦੋ, ਚਲੋ ਇੱਕ ਲੱਖ ਪੰਜ ਹਜ਼ਾਰ ਦੀ।
ਹਾਂਜੀ, ਮਾਨ ਤਾਨ ਆਪਾਂ ਕਿਹੜੀ ਗੱਲ ਹੈ, ਇੱਕ ਲੱਖ ਪੰਜ ਹਜ਼ਾਰ ਦੀ, ਬਾਕੀ ਆਇਆ ਗਿਆ ਤਾਂ ਹੋਰ ਮਾਨ ਤਾਨ ਦੋ ਹਜ਼ਾਰ ਹੋਰ ਜਾਣ ਦਾ ਕੋਈ ਗੱਲ ਨਹੀਂ, ਜਾਣ ਦਾ ਕੋਈ ਗੱਲ ਨਹੀਂ।
ਉਹ ਦੋ ਹਜ਼ਾਰ ਹੋਰ ਜਾਣ ਦੋ, ਇੱਕ ਤਿੰਨ ਵੀ ਚੱਲਣ ਦੇ ਕੰਮ। ਹਾਂ, ਜਾਣ ਦੋ।
ਇੱਕ ਤਿੰਨ ਦੀ
ਫੋਲੇ ਸ਼ੰਭੂ ਅਗਰ ਲੇਵੇ ਹਾਰੇ ਕਰੇ, ਇਹ ਕਿੱਡੇ ਸੋਹਣੇ ਲੇਵੇ। ਚਲੋ ਬਾਕੀ ਮੇਰਾ ਵੀ ਇੱਥੇ ਆ ਕੇ ਆ ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ?
ਕਿਆ ਭਾਵੇਂ ਦੋ ਚਾਰ ਡੰਗ ਚੋ ਇੱਥੇ ਰਹਿਣ ਬਹਿਣ ਨੂੰ ਥਾਂ ਵਾਧੂ ਆ, ਜਿੱਦਾਂ ਮਰਜ਼ੀ ਕੋਈ ਆਵੇ ਬਵੇ ਰਵੇ, ਕੋਈ ਗੱਲ ਨਹੀਂ ਜੀ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਸਭ ਕੁ ਮਹਾਰਾਜ ਨੇ ਬਣਾਇਆ ਆਪਣੇ ਕੋਲ ਜੀ, ਕਿਹੜੀ ਗੱਲ ਆ ਪਰਮੇਸ਼ਰ ਨੇ।
ਚਲੋ ਬੋਲੋ ਨੰਬਰ ਜੀ।
ਨੰਬਰ ਅਠਾਨਵੇਂ ਇੱਕ ਸੰਤਾਲੀ ਅਠਾਰਾਂ ਸੱਤ ਬਾਨਵੇਂ, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।
ਸਤਿ।